ਇਹ ਇਹ ਛੋਟੇ ਬੱਚੇ ਹੀ ਲੈਂਦੇ ਸੀ ਇਹਾਂ ਦੀ ਅੱਖਾਂ ਨੂੰ ਜੜੀਆਂ ਤੇ ਇਹਨਾਂ ਦੇ ਦੁੱਧੋ ਜਿਹੜਾ ਨਿੱਪਣਾ ਪਿਆ ਆ ਕੇ ਚੰਚੇੜਾ ਪਿਆ ਆ ਕੇ ਜਦੋਂ ਉਹਨੂੰ ਫੋਲਨ ਪੱਛ ਕੇ ਚਣਾ ਦਾ ਉਹਦੇ ਬਾਅਦ ਭਈ ਇਹ ਸਾਡੇ ਘਰ ਗਜਬੀ ਬੜੀ ਸੀ ਇਹ ਸਾਡੇ ਘਰ ਦੇ ਜਿਵੇਂ ਇੱਕ ਰੱਬ ਦਾ ਰੂਪ ਆ ਗਿਆ ਸੀ ਭਈ ਜਿਹੜਾ ਸਾਡੇ ਘਰ ਵਿੱਚ ਰੇਲ ਫਿਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮਨ ਲੈ ਪਹਿਲੇ ਮਿੱਠੂ ਦਾ ਰੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰੀ ਪਰਪਰਾਹੀ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀਦਾ ਯਾਰ ਉਦਾ ਕੀਤਾ ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ ਤੇ ਜਿੱਦਾਂ ਆ ਆ ਮਿੱਠੂ ਦਾ ਕੀਤਾ ਆ ਉਸਾਈਂ ਆਹੀਂ ਇਹਦਾ ਜੋ ਬੰਦੇ ਦਾ ਹਸ ਹਕਤਾ ਹੁੰਦਾ ਨਾ ਉਹ ਆ ਕੀਤਾ ਜੇ ਅਹ ਹਿੱਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਅਸੀਂ ਇਹਦਾ ਸਰਵਾਰ ਅਸੀਂ ਇਹਦਾ ਪ੍ਰੋਗਰਾਮ ਕਰਨਾ ਕਰ। ਕਿ ਕਮੀਆਂ ਹੋਈ ਆ ਫੇ ਇੱਕ ਤੇ ਸਾਨੂੰ ਮਿੱਠੇ ਮਹਿਸੂਸਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਿਆ ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸਨ ਦਾ ਉਹ ਸਾਡੇ ਘਰ ਦੇ ਮੈਂਬਰ ਬਣ ਗਏ ਸੀ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝ ਆਈਓ ਤੇ ਸਾਨੂੰ ਇਹਮ ਸੂਤ ਹੁੰਦਾ ਤੇ ਸਾਡੇ ਕੋਲ ਕੋਈ ਜੀ ਚੱਲ ਗਿਆ ਜਿੱਦਾਂ ਆਹ ਬੰਦੇ ਰਾਕਾਰੀ ਦਾ ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ ਦਸਮਾਜ ਦਾ ਦਸਵਾ ਕਰਦਾ ਆ ਆਹ ਰੋਟੀ ਲੋਕਾਂ ਨੂੰ ਫਾਇਦਾ ਆ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ ਤੇ ਉਦਾਂ ਹੀ ਭੈਣ ਭਰਾ ਸੱਦੇ ਨੇ ਜਿੰਨੇ ਰਿਸ਼ਤੇ ਸੱਦੇ ਨੇ ਸਾਰੇ ਤੋਂ ਆਪਣੇ ਛੋਟਾ ਇਥੇ ਸਭ ਆ ਤੇ ਸਾਡੇ ਲੱਗ ਗਏ ਆ ਮੁੰਡਾ ਉਹਨਾਂ ਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕੇ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ ਤੇ ਮੈਂ ਆਪਣੇ ਪ੍ਰਾਣ ਨੂੰ ਫੋਨ ਕੀਤਾ ਕਿ ਮੈਂ ਨਾ ਲੈਣਿਆ ਮਿੱਠੂ ਲੈਣਿਆ ਤੋਤੇ ਲੈਣੇ ਤੇ ਇਹ ਕੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਨੇ ਐਨੇ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕਿ ਪਿਆਸ ਦੇਣ ਵਾਸਤੇ ਵੀ ਨਹੀਂ ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸ ਲੈਣ ਨੂੰ ਸਾਡੇ ਕੋਲ ਪੈਸੇ ਨਹੀਂ ਹਨ ਫਿਰ ਜਦੋਂ ਲਿਆਉਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਵਾਂਦੇ ਆ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਸੀ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗ੍ਰਾਂਟ ਪੈ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਪੈਸੇ ਤੁਹਾਡੇ ਪਾਸ ਤੇ ਆ ਫਿਰ ਹਾਨੂੰ ਵੀ ਪੈਸੇ ਮਿਲ ਗਏ ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਬੀ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ ਫਿਰ ਉਹਨਾਂ ਨੇ ਸਾਨੂੰ ਨਾ ਕਿ ਦਿੱਤਾ ਨਾ ਕੀ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਕਹਿਣਾ ਲੈ ਕਿ ਮਿੱਠੂ ਅਹੀਂ ਤੁਹਾਨੂੰ ਕਿਥੋਂ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਝੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਇਆ ਨੂੰ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਰਲਾਇਆ ਮਾਂ ਮਿੱਠੀ ਆ ਸੋਨ ਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਹੈ ਘਰ ਚ ਰੱਖਿਆ ਮੈਂ ਬੜਾ ਮੰਨੀ ਗੁਰ ਰਾਮਦਾਸ ਜੀ ਨੂੰ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲੈਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ ਉਦੋਂ ਵੀ ਇਹਨਾਂ ਦੇ ਮੂੰਹ ਚ ਮੈਂ ਜਲ ਪਾਇਆ ਆਈ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਦੋਂ ਉਹਨਾਂ ਨੇ ਟਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ ਗੋਦੀ 'ਚ ਫੇਰ ਆ ਕੇ ਨਾ ਹੌਲੀ-ਹੌਲੀ ਇੱਥੇ ਬੈ ਗਈ ਮੈਨੂੰ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਵ ਦਾ ਨਾਲ ਆਥਰੂ ਚਟੇ ਮੇਰੇ ਮੂੰਹ 'ਚ ਮੂੰਹ ਪਾਤਾ ਕਹਿੰਦੀ ਨਾ ਲੋ ਮੇਰਾ ਭਰਾ ਸੋਨੂੰ ਕਹਿੰਦਾ ਮਿੱਠੀ ਮਰਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਦਾ ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ ਉਹਨੂੰ ਥੱਲੇ ਤੁਰਨਾ ਵੀ ਨਹੀਂ ਆਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰੱਖੇਦੇ ਸੀ ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ ਮਾਲਕ ਨੇ ਕਿ ਜਿਹੜਾ ਗਰੀਬੀ ਦੂਰ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ ਹੁਣ ਅਹੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨਦੇ ਆ ਕਿ ਪਹਿਲਾਂ ਮਿੱਠੂ ਮਰਾਦਾ ਹੋਇਆ ਸੀ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਹੀ ਸੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਹੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁੰਦਾ ਹੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰਣਾ ਫਿਰ ਉਹਨੇ ਰੋਟੀ ਖਾਣੀਆਂ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀਆਂ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸਲੇ ਆਂਦਾ ਹੀ ਉਹ ਹੌਸਚ ਨਹੀਂ ਵੜਦੇ ਹੁੰਦੇ ਭਾਈ ਦਾ ਧਵਾਈ ਦਾ ਉਹਨਾਂ ਦਾ ਕੱਪੜਾ ਸੁਚਾ ਲੈ ਆਂਦਾ ਉਹ ਚ ਹੀ ਆਪਣੇ ਘਰ ਹੀ ਦਫਨਾਇਆ ਉਹਨੂੰ ਫੇਰ ਅਹੀਂ ਉਸ ਤੋਂ ਬਾਅਦ ਜਿੱਦਾ 10 ਦਿਨ ਮਤਲਬ ਕਿਸੇ ਦੀ ਪਾਂਦੇ ਕੋਈ ਇਨਸਾਨ ਐਦਾਂ ਹੋ ਜੇ ਚੀਜ਼ ਫੇਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ ਉੱਥੇ ਅਸੀਂ ਦੁੱਧ 10 ਦਿਨ ਸੇਰੇ ਸ਼ਾਮੀ ਪਾਇਆ ਫੇਰ ਜਿੱਦਾ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਹਾਂ ਫੇਰ ਉਹ ਮਿੱਠੂ ਦਾ ਅਸੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਸੀ ਫੇਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ 10 ਦਿਨ ਦਾ ਭੋਗ ਪਾਇਆ ਸੀ ਗੁਰ ਅਸੀਂ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਹੈ ਤੇ ਮਿੱਠੀ ਵੀ ਅਹੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿਨਾ ਆਪਣੀ ਜਾਨ ਤੋਂ ਵੱਧ ਅਹੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ ਗੁਰਰਾਮ ਦਾਜੀ ਦਾ ਮੂਲ ਮੰਤਰ ਸੁਣਾਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਪੂਰੇ ਮੁੱਲੇ ਰੋਟੀ ਕੀਤੀ ਉਹਨਾਂ ਹਾਂ ਪੂਰੇ ਮੁੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇਦੇ ਆ 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਹੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਸਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ